ਇਹ ਵਹਿਣ ਪਹਿਲੀ ਵਾਰ ਨਹੀਂ ਪੈ ਰਹੇ, ਘਰਾਂ 'ਚ ਇਹ ਸੱਥਰ ਪਹਿਲੀ ਵਾਰ ਨਹੀਂ ਵਿਛੇ। ਇਹ ਕੋਈ ਪਹਿਲੀ ਵਾਰ ਨਹੀਂ ਜਦੋਂ ਜ਼ਹਿਰੀਲੇ ਜਾਮ ਨੇ ਲੋਕਾਂ ਦੀ ਜਾਨ ਲਈ ਹੋਵੇ। ਇਹ ਕੋਈ ਪਹਿਲੀ ਵਾਰ ਨਹੀਂ ਜਦੋਂ ਕਾਰਵਾਈ ਦੀਆਂ ਗੱਲਾਂ ਹੋ ਰਹੀਆਂ ਹੋਣ। ਅਜਿਹਾ ਇਸ ਤੋਂ ਪਹਿਲਾਂ ਵੀ ਹੋ ਚੁੱਕਾ ਹੈ, ਇੱਕ ਵਾਰ aam aadmi party ਦੀ ਹੀ ਸਰਕਾਰ 'ਚ, ਤਾਂ ਉਸ ਤੋਂ ਪਹਿਲਾਂ ਕਾਂਗਰਸ ਦੇ ਰਾਜ 'ਚ। ਇਸ ਤੋਂ ਪਹਿਲਾਂ ਪਿਛਲੇ ਹੀ ਸਾਲ, ਯਾਨੀ ਕਿ ਸਾਲ ਦੋ ਹਜ਼ਾਰ ਚੌਵੀ 'ਚ ਸੰਗਰੂਰ ਦੇ ਦਿੜਬਾ ਮੰਡੀ 'ਚ ਜ਼ਹਿਰੀਲੀ ਸ਼ਰਾਬ ਕਾਰਨ ਇੱਕੀ ਲੋਕਾਂ ਦੀ ਮੌਤ ਹੋ ਗਈ ਸੀ। ਉਦੋਂ ਵੀ ਸ਼ਰਾਬ ਦੇ ਨਾਲ ਮਰਨ ਵਾਲੇ ਗਰੀਬ ਮਜ਼ਦੂਰ ਹੀ ਸਨ ਅਤੇ ਉਦੋਂ ਵੀ, ਯਾਨੀ ਕਿ ਸਾਲ ਦੋ ਹਜ਼ਾਰ ਚੌਵੀ, ਸ਼ਰਾਬ ਕਾਂਡ ਦੇ ਮਾਮਲੇ 'ਚ ਦਸ ਲੋਕਾਂ ਦੀ, ਦਸ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਸੀ। ਦਾਅਵੇ ਉਦੋਂ ਵੀ ਵੱਡੇ ਵੱਡੇ ਕੀਤੇ ਗਏ ਸੀ ਸ਼ਰਾਬ ਮਾਫੀਆ ਨੂੰ ਜੜੋਂ ਪੁੱਟ ਦੇਣ ਦੇ, ਮਿਸਾਲੀ ਕਾਰਵਾਈ ਕਰਨ ਦੇ। ਪਰ ਜੇਕਰ ਵਾਕਈ ਅਜਿਹਾ ਕੁਝ ਹੋਇਆ ਹੁੰਦਾ ਤਾਂ ਇੱਕ ਸਾਲ ਬਾਅਦ ਹੀ ਸੂਬੇ 'ਚ ਇੱਕ ਹੋਰ ਸ਼ਰਾਬ ਕਾਂਡ ਨਾ ਹੋ ਜਾਂਦਾ। ਜੇਕਰ ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਵੀਹ 'ਚ, ਯਾਨੀ ਕਿ ਕਾਂਗਰਸ ਦੇ ਰਾਜ 'ਚ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ 'ਚ ਵੀ ਜ਼ਹਿਰੀਲੀ ਸ਼ਰਾਬ ਨੇ ਆਪਣਾ ਕਹਿਰ ਬਰਪਾਇਆ ਸੀ। ਅਜਿਹਾ ਕਹਿਰ ਜੋ ਸ਼ਾਇਦ ਹੀ ਇਸ ਤੋਂ ਪਹਿਲਾਂ ਕਦੇ ਵੇਖਿਆ ਗਿਆ ਸੀ। ਲੋਕ ਮ੍ਰਿਤਕ ਦੇਹਾਂ ਮੰਜਿਆਂ ਤੇ ਰੇਹੜੀਆਂ ਤੱਕ ਤੇ ਲੈ ਕੇ ਜਾਣ ਲਈ ਮਜਬੂਰ ਹੋ ਗਏ ਸਨ ਤੇ ਮੌਤਾਂ ਦਾ ਅੰਕੜਾ ਸੈਂਕੜਾ ਪਾਰ ਕਰ ਗਿਆ ਸੀ। ਜੀ ਹਾਂ, ਸਾਲ ਦੋ ਹਜ਼ਾਰ ਵੀਹ 'ਚ ਜ਼ਹਿਰੀਲੀ ਸ਼ਰਾਬ ਦੇ ਚੱਲਦਿਆਂ ਇੱਕ ਸੌ ਇੱਕੀ ਲੋਕਾਂ ਦੀ ਮੌਤ ਹੋਈ ਸੀ। ਜ਼ਹਿਰੀਲੇ ਜਾਮ ਕਾਰਨ ਜਾਨ ਗਵਾਉਣ ਵਾਲਿਆਂ 'ਚ ਬਾਨਵੇਂ ਤਰਨਤਾਰਨ, ਪੰਦਰਾਂ ਅੰਮ੍ਰਿਤਸਰ ਅਤੇ ਚੌਦਾਂ ਗੁਰਦਾਸਪੁਰ ਦੇ ਰਹਿਣ ਵਾਲੇ ਸੀ। ਉਦੋਂ ਵੀ ਆਮ ਘਰਾਂ ਦੇ ਗਰੀਬ ਪਰਿਵਾਰਾਂ ਦੇ ਜੀਆਂ ਨੇ ਹੀ ਜ਼ਹਿਰੀਲੀ ਸ਼ਰਾਬ ਪੀ ਕੇ ਆਪਣੀ ਜਾਨ ਗਵਾਈ ਸੀ। ਤੇ ਇੱਕ ਵਾਰ ਮੁੜ ਤੋਂ ਹੁਣ ਸਾਲ ਦੋ ਹਜ਼ਾਰ ਪੱਚੀ 'ਚ ਵੀ ਕੁਝ ਉਸੇ ਤਰ੍ਹਾਂ ਦਾ ਕਹਿਰ ਵੇਖਣ ਨੂੰ ਮਿਲਿਆ ਹੈ, ਯਾਨੀ ਕਿ ਸਿਰਫ ਸੱਤਾ ਬਦਲੀ ਹੈ, ਮਰਨ ਵਾਲਿਆਂ ਦੇ ਨਾਂ ਅਤੇ ਅੰਕੜੇ ਬਦਲੇ ਨੇ, ਸਰਕਾਰਾਂ ਬਦਲੀਆਂ ਨੇ, ਪਰ ਹਾਲਾਤ ਨਹੀਂ ਬਦਲੇ। ਹੁਣ ਤੁਹਾਨੂੰ ਇਹ ਵੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਇਹ ਜਾਮ ਜਾਨਲੇਵਾ ਕਿਵੇਂ ਬਣ ਜਾਂਦਾ ਹੈ, ਕਿਹੜੀ ਚੀਜ਼ ਸ਼ਰਾਬ ਨੂੰ ਜ਼ਹਿਰੀਲਾ ਬਣਾ ਦਿੰਦੀ ਹੈ। ਦਰਅਸਲ ਹਰ ਤਰ੍ਹਾਂ ਦੀ ਸ਼ਰਾਬ 'ਚ ਘਰਾਂ ਦਾ ਚਿਰਾਗ ਬੁਝਾਇਆ ਹੈ, ਪਰ ਜ਼ਹਿਰੀਲੀ ਸ਼ਰਾਬ ਦਾ ਧੜੱਲੇ ਨਾਲ ਚੱਲ ਰਿਹਾ ਇਹ ਕਾਲਾ ਧੰਦਾ ਕਿਉਂ ਸਰਕਾਰ ਤੇ ਪ੍ਰਸ਼ਾਸਨ ਨੂੰ ਪਹਿਲਾਂ ਨਜ਼ਰ ਨਹੀਂ ਆਇਆ ਹੈ? ਦੱਸੋ ਕਿ ਕੀ ਸਮਝੀਏ? Bureau report, P T C news.